ਇਹ ਜਹਾ ਖੜੇ ਹੈ ਜੇ ਇਹ ਟੁੱਟ ਜਾਏ ਤਾਂ ਪਿੱਛੇ ਪੂਰਾ ਜੋ ਪਿੰਡ ਹੈ گاਉਂ ਹੈ ਉਹ ਪੂਰੀ ਖੇਤੀ ਹੈ ਉਹ اور ਬਰਬਾਦ ਹੋ ਜਾਏਗਾ ਬਸੇਤੀ ਪੂਰੇ ਬਰਬਾਦ ਹੋ ਗਏਗਾ ਇਹਦਾ ਇਹ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸੀ ਉਹ ਫਿਰੋਜ਼ਪੁਰ ਜ਼ਿਲ੍ਹੇ ਚ ਆਇਆ ਔਰ ਲੋਕਾਂ ਦੀ ਮਦਦ ਕਰਨ ਦੀ ਬਜਾਏ ਉਹ ਤੇ ਜਿਹੜਾ ਗਵਰਨਰ ਸੀਗਾ ਜੀ ਪੰਜਾਬ ਇਹ ਦੋਵੇਂ ਪਿਕਨਿਕ ਬਣਾ ਕੇ ਚਲੇ ਗਏ ਉਹ ਪਖੰਡਬਾਜੀ ਕਰ ਰਿਹਾ ਵਾ ਰੋ ਰਿਹਾ ਵਾ ਆਸ ਜਾਨ ਬੁੱਝ ਕੇ ਹਸਪਤਾਲ ਦੇ ਵਿੱਚ ਐਡਮਿਟ ਹੋਇਆ ਇਹ ਤਾਂ ਜੇ ਰਾਹੁਲ ਗਾਂਧੀ ਉਥੋਂ ਆਪ ਦਾ ਵੀਡੀਓ ਨਾ ਪਾਉਂਦੇ ਪੰਜਾਬ ਦੀ ਚਿੰਤਾ ਜ਼ਾਹਿਰ ਨਾ ਕਰਦੇ ਤਾਂ ਸ਼ਾਇਦ ਕੇਂਦਰ ਮੰਤਰੀ ਢੇੜਾ ਵੀ ਨਾ ਮਾਰ ਕੇ ਜਾਂਦਾ ਸਭ ਲੋਕ ਮਿਲ ਕੇ ਅਭੀ ਕੁਝ ਸਹਾਇਤਾ دی ਹੈ ਅੱਗੇ ਵੀ ਸਹਾਇਤਾ ਕਰਨੇ ਦਾ ਆਸ਼ਵਾਸਨ ਦਿਆ ਹੈ ਰਾਹੁਲ ਜੀ ਨੇ ਹਮ ਸਭ ਕੋ ਭੇਜਿਆ ਹੈ ਦੁਨੀਆ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਤਾਕਤ ਜੀ ਨਹੀਂ ਗੀਆਂ ਤੇ ਸਮਾਜਿਕ ਜਥੇਬੰਦੀਆਂ ਬਾਹ ਫੜਦੀਆਂ ਤੇ ਜਿਹੜੀ ਸਰਕਾਰ ਉਹ ਬਿਲਕੁਲ ਜੁਮਲੇਬਾਜ਼ੀ ਨਿਕਲੀ ਆ ਚੁਟਕਲੇ ਬਾਜ਼ ਨਿਕਲੀ ਉਹ ਜਿਹੜਾ ਸੈਂਟਰ ਸਰਕਾਰ ਨੂੰ ਜਿਹੜੀ ਫਸਲ ਤਬਾਹ ਹੋ ਗਈ ਉਹਦਾ ਜਿਹੜਾ 60000 ਰੁਪਏ ਮੁਆਵਜ਼ਾ ਜਿਹੜਾ ਪਰ ਏਕੜ ਦਾ ਮਿਲਣਾ ਚਾਹੀਦਾ ਤੇ ਪ੍ਰਦੇਸ਼ ਦੀ ਜਿਹੜੀ ਨਕਮੀ ਸਰਕਾਰ ਮੁੱਖ ਮੰਤਰੀ ਨੇ ਜੋ ਇਹ ਕੀਤਾ ਹੈ ਮੈਂ ਉਹਰੇ ਬਾਰੇ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ ਜੇ आज सरकार चंगी होती तो ये नुकसान ये नहीं होना सी हो सकता 25% नुकसान होता ऐसे पानी इसमें छोड़ा गया इसी ती ये अभी जिस तटबंध में हम लोग खड़े हैं ये कच्ची मिट्टी का है और ये संगत के लोग और यहाँ के हमारे एमएलए साहब जीरा जी पूरा मदद करके इसको कच्ची मिट्टी बांध रहे यदि ये, ये जहां खड़े हैं यदि ये टूट जाए तो पीछे पूरा जो पिंड है गांव है और पूरे खेती है वो और बर्बाद हो जाएगा वैसे थी पूरे बर्बाद हो गया था लेकिन इसको जो बचे हुए उसको बचाने के लिए पूरा जद्दोजहद के किसान और यहाँ के सब लोग गांव वाले मिलकर कर रहे हैं और इसका सहयोग करने के लिए प्रदेश कांग्रेस कमेटी के का अध्यक्ष और सब लोग मिल के अभी कुछ सहायता दिए हैं आगे भी सहायता करने का आश्वासन दिया है राहुल जी ने हम सबको भेजा है ताकि जाए संकट में हम सब लोगों के साथ खड़े हो सके उसको दुख मार सके सब ਜਿਨ੍ਹਾਂ ਨੇ ਅੱਜ ਰਾਜਾ ਵੜਿੰਗ ਜੀ ਔਰ ਸਮੁੱਚੀ ਕਾਂਗਰਸ ਜਿਹੜੀ ਅੱਜ ਜੀਰੇ ਹਲਕੇ ਚਾਹੀਏ ਔਰ ਮੈਂ ਇਹ ਵੀ ਸਰ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸੀ ਉਹ ਫਿਰੋਜ਼ਪੁਰ ਜ਼ਿਲ੍ਹੇ ਚ ਆਇਆ ਔਰ ਲੋਕਾਂ ਦੀ ਮਦਦ ਕਰਨ ਦੀ ਬਜਾਏ ਉਹ ਤੇ ਜਿਹੜਾ ਗਵਰਨਰ ਸੀਗਾ ਜੀ ਪੰਜਾਬ ਇਹ ਦੋਵੇਂ ਪਿਕਨਿਕ ਬਣਾ ਕੇ ਚਲੇਗੇ ਔਰ ਤੁਹਾਡਾ ਧੰਨਵਾਦ ਜੀ ਔਰ ਮੇਰੀ ਇੱਕ ਰਿਕੁਐਸਟ ਹੈ ਸਰ ਇੱਕ ਰਾਹੁਲ ਗਾਂਧੀ ਜੀ ਤੱਕ ਇੱਕ ਮੈਸੇਜ ਪਹੁੰਚਣਾ ਚਾਹੀਦਾ ਹੈ ਇਹਨੇ ਸਾਰੇ ਲੋਕਾਂ ਨੂੰ ਕਿਉਂਕਿ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਉਹ 6800 ਰੁਪਏ ਜਿਹੜਾ ਮਿਲਦਾ ਔਰ ਜਿਹੜੀ ਇਹਨਾਂ ਦੀ ਬਜਾਈ ਤੇ ਜਿਹੜਾ ਇਹਦੇ ਤੇ ਖਰਚਾ ਆਉਂਦਾ ਸਰ ਉਹ ਬਹੁਤ ਜ਼ਿਆਦਾ ਇਸ ਕਰਕੇ ਮੁਆਵਜ਼ਾ ਜਿਹੜਾ ਉਹ ਜਿਹੜਾ ਸੈਂਟਰਲ ਸਰਕਾਰ ਨੂੰ ਜਿਹੜੀ ਫਸਲ ਤਬਾਹ ਹੋ ਗਈ ਉਹਦਾ ਜਿਹੜਾ 60000 ਰੁਪਏ ਮੁਆਵਜ਼ਾ ਜਿਹੜਾ ਪਰ ਏਕੜ ਦਾ ਮਿਲਣਾ ਚਾਹੀਦਾ ਉਹ ਪਖੰਡਬਾਜੀ ਕਰ ਰਿਹਾ ਵਾ ਰੋ ਰਿਹਾ ਵਾ ਅਸ ਜਾਨ ਬੁੱਝ ਕੇ ਹੌਸਪਤਾਲ ਦੇ ਵਿੱਚ ਐਡਮਿਟ ਹੋਇਆ ਉੱਥੇ ਚਲੋ ਬਹੁਤ ਸਾਰਾ ਕੈਨਰਟ ਦੇ ਵਿੱਚ ਆਉਦੇਦਾਰੀ ਹੁੰਦੀ ਆ ਹੋਰ ਕਾਰਜਕਾਰੀ ਦਿੱਤੀ ਜਾਵੇ ਉਹ ਸਾਰਾ ਕੁਝ ਜੁੰਮਲਾ ਜਿਹੜਾ ਵਿਖਾ ਰਿਆ ਵਾ ਅੱਜ ਜੇ ਬਾਹ ਫੜ ਰਿਆ ਤੇ ਅੱਜ ਅੱਜ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਤਾਕਤ 'ਚ ਨਹੀਂ ਗੀਆਂ ਤੇ ਸਮਾਜਿਕ ਜਥੇਬੰਦੀਆਂ ਬਾਹ ਫੜ ਲਈਆਂ ਤੇ ਜਿਹੜੀ ਸਰਕਾਰ ਉਹ ਬਿਲਕੁਲ ਜੁੰਮਲੇਬਾਜ਼ੀ ਨਿਕਲੀ ਆ ਚੁਟਕਲੇਬਾਜ਼ੀ ਨਿਕਲੀ ਸਰ ਸਰ ਸਰਕਾਰ ਹੈ ਪੰਜਾਬ ਦੇ ਵਿੱਚ ਇਹ ਤਾਂ ਜੇ ਰਾਹੁਲ ਗਾਂਧੀ ਉਥੋਂ ਆਪ ਦਾ ਵੀਡੀਓ ਨਾ ਪਾਉਂਦੇ ਪੰਜਾਬ ਦੀ ਚਿੰਤਾ ਜ਼ਾਹਿਰ ਨਾ ਕਰਦੇ ਤਾਂ ਸ਼ਾਇਦ ਕੇਂਦਰ ਮੰਤਰੀ ਗੇੜਾ ਵੀ ਨਾ ਮਾਰ ਕੇ ਜਾਂਦਾ ਸੋ ਸਾਡਾ ਕੰਮ ਹੈ ਜਿਵੇਂ ਐਮਐਸਪੀ ਆਸੇ ਕਿਸਾਨਾਂ ਦੇ ਆਸੇ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਲੜ ਰਹੇ ਆ ਅੱਜ ਬੁਪੇਸ਼ ਬਗੇਲ ਜੀ ਆਏ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਰਾਸ਼ਟਰਪਤੀ ਦਾ ਚੋਣ ਵੀ ਹੈ ਰਾਹੁਲ ਗਾਂਧੀ ਵੀ ਦੌਰਾ ਲਾਉਣ ਇਹ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼ ਮੈਂ ਮੈਂਬਰ ਆਫ ਪਾਰਲੀਮੈਂਟ ਉਹ ਵੀ بلند ਕਰ ਸਕੀਏ ਤੇ ਪਰਦੇਸ਼ ਦੀ ਜਿਹੜੀ ਨਕਮੀ ਸਰਕਾਰ ਮੁੱਖ ਮੰਤਰੀ ਨੇ ਜੋ ਇਹ ਕੀਤਾ ਹੈ ਮੈਂ ਉਹਰੇ ਬਾਰੇ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ ਜੇ ਅੱਜ ਸਰਕਾਰ ਚੰਗੀ ਹੁੰਦੀ ਤਾਂ ਇਹ ਨੁਕਸਾਨ ਇਹ ਨਹੀਂ ਹੋਣਾ ਸੀ ਹੋ ਸਕਦਾ 25% ਨੁਕਸਾਨ ਹੁੰਦਾ ਇਹਨੂੰ ਅਸੀਂ ਕੁਦਰਤੀ ਆਫਤਾ ਹੈਗੀ ਹੈ ਪਰ ਨਾਲ ਸਰਕਾਰਾਂ ਦੀ ਨਲਾਇਕੀ ਦੀ ਇਹ ਕਾਰਨ ਹੈ ਸਾਰਾ ਕੁਝ ਹੋਇਆ ਪਰ ਅੱਜ ਨੁਕਤਾਚੀਨੀ ਕਰਨ ਦਾ ਸਮੇਂ ਨਹੀਂ ਹੈ ਕੁਸੀਂ ਸਾਥੋਂ ਤੇਲ ਦੀ ਮੰਗ ਕੀਤੀ ਹੈ ਹਾਂ ਜੀ ਸਾਡੀ ਮਾਤਰਾ ਅਸੀਂ ਟਰੈਕਟਰਾਂ ਦੀ ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਇਹ ਪਾਣੀ ਉਤਰਨ ਤੋਂ ਬਾਅਦ ਅਸੀਂ ਤੁਹਾਡੀ ਜੋ ਤੇਲ ਫੁੱਲ ਪੇਟਾ ਆਦੇ ਨੂੰ ਸਹਾਇਤਾ ਤੇ ਅੱਜ ਵੀ ਅੱਜ ਵੀ ਸਹਾਇਤਾ ਨਹੀਂ ਨਹੀਂ ਅੱਜ ਵੀ ਕਰਾਂਗੇ ਪਰ ਉਸ ਤੋਂ ਬਾਅਦ ਵੀ ਅਸੀਂ ਜਿਹੜਾ ਇਹ ਲਹਿ ਜਾਏਗਾ ਪਾਣੀ ਸਾਰੀ ਜ਼ਿੰਮੇਵਾਰੀ ਜੋਰ ਲਾ ਕੇ ਇਹ ਸਾਰਾ ਕੰਮ ਅਸੀਂ ਸਿਰੇ ਚੜਾਵਾਂਗੇ ਤੇਲ ਵੀ ਦੇਾਂਗੇ ਟਰੈਕਟਰ ਵੀ ਦੇਾਂਗੇ ਸਭ ਕੁਝ ਦੇਾਂਗੇ